ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Dhilwan Television ਦੇ ਨਾਲ ਤੇ ਮੈਂ ਸੁਰਿੰਦਰ ਢਿੱਲਵਾਂ। ਇਸ ਵਕਤ ਅਸੀਂ ਖੜੇ ਹਾਂ ਪਿੰਡ ਢਿੱਲਵਾਂ ਕਲਾਂ ਗੁਰਦੁਆਰਾ ਸਾਹਿਬ ਗੋਦਾਵਰੀਸਰ ਦੇ ਬੈਕ ਸਾਈਡ ਤੋਂ ਜਿਹੜਾ ਸੂਆ ਲੰਘਦਾ ਏ ਬਾਈਪਾਸ ਦੇ ਨਾਲ, ਉਹ ਸੂਆ ਇਸ ਟਾਈਮ ਤੇ ਟੁੱਟ ਚੁੱਕਾ ਹੈ। ਅੱਜ ਸਵੇਰੇ ਪਤਾ ਚੱਲਾ ਹੈ ਕਿ ਇਹ ਸੂਆ ਜਿਹੜਾ ਅੱਜ ਸਵੇਰੇ ਟੁੱਟਿਆ ਹੋਇਆ ਤੇ ਲਾਈਵ ਤਸਵੀਰਾਂ ਜਿਹੜੀਆਂ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ, ਇਹ ਸੂਆ ਜਿਹੜਾ ਉਹ ਅੱਜ ਸਵੇਰੇ ਹੀ ਟੁੱਟਿਆ ਜਿਹੜਾ ਉਹ ਦੱਸਿਆ ਜਾ ਰਿਹਾ ਹੈਗਾ। ਸੋ ਤੁਸੀਂ ਇਹ ਲਾਈਵ ਤਸਵੀਰਾਂ ਜਿਹੜੀਆਂ ਦੇਖ ਰਹੇ ਹੋ, ਦਿਖਾਉਣ ਦੀ ਲਗਾਤਾਰ ਅਸੀਂ ਤੁਹਾਨੂੰ ਕੋਸ਼ਿਸ਼ ਕਰਾਂਗੇ ਕਿ ਇਹ ਸੂਆ ਜਿਹੜਾ ਆ ਤੁਸੀਂ ਦੇਖ ਰਹੇ ਹੋ ਕਿਵੇਂ ਜਿਹੜਾ ਪਾਣੀ ਆ ਜਿਹੜਾ ਸਾਰੇ ਦਾ ਸਾਰਾ ਖੇਤਾਂ ਨੂੰ ਜਿਹੜਾ ਉਹ ਜਾ ਕੇ ਲੱਗ ਚੁੱਕਿਆ। ਟੁੱਟਿਆ ਹੋਇਆ ਸੂਆ ਇਹ ਪਹਿਲਾਂ ਵੀ ਇਹ ਇੱਥੋਂ ਟੁੱਟਿਆ ਹੋਇਆ ਸੀ ਤੇ ਇੱਥੇ ਜਿਹੜੀਆਂ ਬੋਰੀਆਂ ਲਗਾ ਕੇ ਇਹਦਾ ਜਿਹੜਾ ਬੰਨ੍ਹ ਆ ਜਿਹੜਾ ਮਾਰਿਆ ਗਿਆ ਸੀਗਾ। ਸੋ ਇਸ ਟਾਈਮ ਤੇ ਵੀ ਜਿਹੜਾ ਉਹ ਜੇ ਇਹ ਸੂਆ ਪੂਰੀ ਤਰ੍ਹਾਂ ਜਿਹੜਾ ਇੱਥੋਂ ਕਿੱਡੀ ਵੱਡੀ ਖਾਈ ਆ ਜਿਹੜੀ ਉਹ ਇੱਥੋਂ ਟੋਆ ਜਿਹੜਾ ਉਹ ਨਜ਼ਰ ਆ ਰਿਹਾ ਤੇ ਹਲਕਾ ਹਲਕਾ ਪਾਣੀ ਆ ਜਿਹੜਾ ਉਹ ਇੱਥੋਂ ਕ੍ਰਾਸ ਹੁੰਦਾ ਤੁਹਾਨੂੰ ਨਜ਼ਰ ਆ ਰਿਹਾ। ਸੋ ਇਸ ਟਾਈਮ ਤੇ ਇੱਥੇ ਜੇਸੀਬੀ ਲੱਗੀ ਹੋਈ ਆ ਔਰ ਸਰਕਾਰੀ ਮੁਲਾਜ਼ਮ ਵੀ ਜਿਹੜਾ ਉਹ ਨਹਿਰੀ ਵਿਭਾਗ ਦੇ ਇੱਥੇ ਪਹੁੰਚੇ ਹੋਏ ਨੇ ਤੇ ਇਸ ਜਿਹੜਾ ਟੁੱਟਿਆ ਹੋਇਆ ਖਾਈ ਹੈ ਟੋਆ ਇਹਨੂੰ ਬੰਦ ਕਰਨ ਦੀ ਜਿਹੜੀ ਕੋਸ਼ਿਸ਼ ਆ ਉਹ ਕੀਤੀ ਜਾ ਰਹੀ ਹੈਗੀ ਹੈਗੀ। ਸੋ ਤੁਸੀਂ ਦੇਖ ਰਹੇ ਹੋ ਲਗਾਤਾਰ ਇੱਥੇ ਕੰਮ ਜਾਰੀ ਆ, ਮੁਲਾਜ਼ਮ ਆ ਜਿਹੜੀ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਆਪਾਂ ਕਰਾਂਗੇ। ਸੋ ਸਰ ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਜੀ?
ਸਰ ਥੋੜ੍ਹਾ ਜਿਹਾ ਉੱਚੀ ਬੋਲੋ ਜੀ।
ਹਾਂਜੀ ਹਾਂਜੀ।
ਸਰ ਕਦੋਂ ਕਦੋਂ ਕੁ ਟੁੱਟਿਆ ਜੀ ਇਹ, ਕੀ ਕਹਿਣਾ?
ਕਿੰਨੇ ਵਜੇ ਗਏ ਸਰ?
ਆਏ ਚਾਰ ਸਾਢੇ ਚਾਰ ਦਾ ਟਾਈਮ ਸੀਗਾ ਜੀ, ਜਦੋਂ ਮੇਰੇ ਕੋਲ ਜ਼ਿਮੀਂਦਾਰ ਭਰਾ ਗਏ ਨੇ ਅੱਜ ਸਵੇਰੇ ਜੀ, ਸਾਜਰੇ ਜੀ।
ਅੱਜ ਅੱਜ ਸਵੇਰੇ? ਹਾਂਜੀ।
ਤੇ ਜਦੋਂ ਕਿਹਾ ਉਹਨਾਂ ਨੇ ਵੀ ਟੁੱਟ ਗਿਆ, ਆਪਾਂ ਉਦੋਂ ਹੀ ਬੰਦ ਕਰਤਾ ਜੀ ਪਿੱਛੋਂ ਸੂਆ।
ਹੂੰ ਹੂੰ
ਹਾਂਜੀ, ਮੈਂ ਆਪਦੇ ਅਫਸਰ ਨਾਲ ਗੱਲ ਕਰਕੇ, ਆਪਣੇ ਤਾਰ ਬਾਬੂ ਜੀ ਨਾਲ, ਜੇਈ ਸਾਹਿਬ ਨਾਲ ਗੱਲ ਕਰਕੇ ਮੈਂ ਉਦੋਂ ਹੀ ਉਹਨਾਂ ਨੂੰ ਪੁੱਛ ਕੇ ਸੂਆ ਬੰਦ ਕਰਤਾ ਉਹਦੇ ਪਿੱਛੋਂ ਜੀ।
ਜੀ ਹੂੰ ਤੇ ਸਰ ਝੋਨੇ ਲੱਗ ਰਹੇ ਹੈਗੇ ਆ ਹਨਾ, ਕਿੰਨੇ ਕੁ ਟਾਈਮ ਦੇ ਵਿੱਚ ਇਹ ਠੀਕ ਹੋ ਜਾਊਗਾ, ਮਤਲਬ ਇਹ ਮੁਰੰਮਤ?
ਇਹ ਕਰ ਦੇਣਾ ਜੀ ਕੰਪਲੀਟ ਤਾਂ ਹੁਣ ਕੋਸ਼ਿਸ਼ ਤਾਂ ਇਹੀ ਆ ਵੀ ਵੱਧ ਤੋਂ ਵੱਧ ਜਿੰਨੀ ਜਲਦੀ ਹੋ ਸਕੇ ਆਪਾਂ ਕਰ ਦਈਏ ਜੀ, ਕਿਸੇ ਦਾ ਨੁਕਸਾਨ ਨਾ ਵੱਧ ਹੋਵੇ, ਆਪਾਂ ਤਾਂ ਇਹੀ ਕਹਿੰਦੇ ਆ ਜੀ।
ਹੂੰ ਹੂੰ ਸਰ ਕੀ ਕਾਰਨ ਹੋ ਸਕਦੇ ਟੁੱਟਣ ਦੇ, ਜਿਵੇਂ ਇਸ ਤਰੀਕੇ ਨਾਲ ਪੂਰੀ?
ਕਾਰਨ ਹੁਣ ਜੀ ਪਤਾ ਕੀ ਗੱਲ, ਥੱਲੇ ਮੀਂਹ ਪੈ ਗਿਆ ਜੀ, ਮੋਗੇ ਬੰਦ ਹੋ ਗਏ ਜੀ।
ਹਾਂਜੀ। ਹੂੰ
ਹੁਣ ਪਾਣੀ ਤਾਂ ਚਲੋ ਘ- ਘੱਟੋ ਘੱਟ ਹੀ ਚਲਾਇਆ ਸੀਗਾ ਪਾਣੀ, ਹੁਣ ਮੋਗੇ ਬੰਦ ਹੋ ਗਏ, ਥੱਲੇ ਮੀਂਹ ਪੈ ਗਿਆ ਜੀ।
ਹੂੰ
ਜੇ ਮੋਗੇ ਬੰਦ ਹੋ ਗਏ ਪਾਣੀ ਵਧੂਗਾ ਜੀ ਆਪਣੇ ਆਪ ਜੀ।
ਹੂੰ
ਜ਼ਿਮੀਂਦਾਰ ਭਰਾ ਮੋਗੇ ਬੰਦ ਕਰ ਦਿੰਦੇ ਨੇ, ਜਦੋਂ ਮੀਂਹ ਪੈਂਦਾ ਵਾ ਮੋਗੇ ਹਮੇਸ਼ਾ ਬੰਦ ਕਰ ਦਿੰਦੇ ਨੇ ਜੀ।
ਜੀ
ਫਿਰ ਪਾਣੀ ਵੱਧ ਗਿਆ ਜੀ, ਵਧਣ ਕਰਕੇ ਤੇ ਮਾੜਾ ਮੋਟਾ ਖਾਰ ਪੈ ਗਈ ਹੋਣੀ ਆ, ਟੁੱਟ ਗਿਆ ਜੀ ਬਸ।
ਜੀ।
ਸੋ ਅਸੀਂ ਗੱਲਬਾਤ ਕੀਤੀ ਇੱਥੇ ਮੁਲਾਜ਼ਮਾਂ ਦੇ ਨਾਲ, ਪਾਣੀ ਆ ਜਿਹੜਾ ਟੁੱਟ ਚੁੱਕਿਆ ਤੇ ਇੱਥੋਂ ਜੇਸੀਬੀ ਤੁਹਾਨੂੰ ਲਾਈਵ ਤਸਵੀਰਾਂ ਜਿਹੜੀਆਂ ਉਹ ਨਜ਼ਰ ਆ ਰਹੀਆਂ ਨੇ ਕਿ ਕਿਵੇਂ ਕੰਮ ਆ ਜਿਹੜਾ ਉਹ ਲਗਾਤਾਰ ਜਾਰੀ ਆ। ਮੁਲਾਜ਼ਮਾਂ ਦਾ ਕਹਿਣਾ ਹੈ ਕਿ ਕੋਸ਼ਿਸ਼ ਆ ਉਹਨਾਂ ਦੀ ਜਲਦ ਤੋਂ ਜਲਦ ਇਸ ਜਿਹੜੀ ਇਹਦੀ ਮੁਰੰਮਤ ਕਰਕੇ ਤੇ ਮੁੜ ਤੋਂ ਕਿਸਾਨ ਭਰਾਵਾਂ ਨੂੰ ਜਿਹੜਾ ਪਾਣੀ ਆ ਖੇਤਾਂ ਦੇ ਲਈ ਮੁਹੱਈਆ ਜਿਹੜਾ ਉਹ ਕਰਵਾਇਆ ਜਾਵੇ। ਸੋ ਕਿਸ ਤਰੀਕੇ ਦੇ ਨਾਲ ਤੁਸੀਂ ਦੇਖ ਸਕਦੇ ਹੋ ਇਧਰਲੇ ਪਾਸੋਂ ਕਿਵੇਂ ਖੇਤ ਆ ਪੂਰੀ ਤਰ੍ਹਾਂ ਨੱਕੋ ਨੱਕ ਭਰੇ ਹੋਏ ਨੇ, ਕਿਉਂਕਿ ਸੂਆ ਟੁੱਟ ਗਿਆ ਤੇ ਪਾਣੀ ਜਾ ਕੇ ਖੇਤਾਂ ਨੂੰ ਲੱਗ ਗਿਆ ਹੈਗਾ। ਸੋ ਮਿਲਦੇ ਆ ਫਿਰ ਇਸ ਤੋਂ ਬਾਅਦ ਅਗਲੀ ਵੀਡੀਓ ਦੇ ਵਿੱਚ, ਤੇ ਤੁਹਾਨੂੰ ਰਿਕੁਐਸਟ ਹੈ, ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਿਹੜਾ ਉਹ ਜ਼ਰੂਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਆ ਜਿਹੜੀ ਉਹ ਜ਼ਰੂਰ ਦਿਓ ਕਿ ਇਹ ਮੁੱਦਾ, ਇਹ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਕੋਸ਼ਿਸ਼ ਕਰਦੇ ਹਾਂ ਇਦਾਂ ਹੀ ਅਸੀਂ ਲੋਕ ਪੱਖੀ ਵੀਡੀਓ ਜਿਹੜੀਆਂ ਤੁਹਾਨੂੰ ਦਿਖਾਉਣ ਦੀ, ਲੋਕ ਪੱਖੀ ਖਬਰਾਂ ਤੁਹਾਡੇ ਤੱਕ ਪਹੁੰਚਾਉਣ ਦੀ। ਸੋ ਜੇਕਰ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਆ ਜਿਹੜਾ ਉਹ ਜ਼ਰੂਰ ਕਰ ਦਿਓ। ਸੋ ਅਖੀਰ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ, ਮਿਹਰਬਾਨੀ।